ਮੇਰੇ ਸਾਰੇ ਹੀ ਯੂਟਿਊਬ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਵਿਤਾ ਆਪ ਜੀ ਨਾਲ ਮੈਂ ਸਾਂਝੀ ਕਰਨੀ ਹੈ, ਉਹਦਾ ਸਿਰਲੇਖ ਹੈ ਦੁਨੀਆ, ਤੇ ਇਹ ਕਵਿਤਾ ਬਾਵਾ ਬਲਵੰਤ ਜੀ ਦੀ ਕਲਮ ਤੋਂ ਹੈ। ਇਹ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਤੋਂ ਪਹਿਲਾਂ ਮੈਂ ਬਾਵਾ ਬਲਵੰਤ ਜੀ ਦੀ ਜੀਵਨੀ ਤੇ ਥੋੜ੍ਹੀ ਝਾਤ ਪਾਵਾਂਗਾ ਤੇ ਉਸ ਤੋਂ ਬਾਅਦ ਦੁਨੀਆ ਬਾਰੇ, ਤੇ ਉਸ ਤੋਂ ਬਾਅਦ ਫਿਰ ਇਹ ਦੁਨੀਆ ਕਵਿਤਾ ਆਪ ਜੀ ਨਾਲ ਸਾਂਝੀ ਕਰਾਂਗਾ। ਉਮੀਦ ਹੈ ਤੁਸੀਂ ਸਾਰੇ ਇਸ ਨੂੰ ਪਸੰਦ ਕਰੋਗੇ ਤੇ ਆਪਣੇ ਵਿਚਾਰਾਂ ਵਿਚਾਰ ਵੀ ਦੱਸਣਾ, ਕਮੈਂਟ ਵੀ ਜ਼ਰੂਰ ਕਰਨਾ ਤੇ ਇਸ ਵੀਡੀਓ ਨੂੰ ਵੀ ਸ਼ੇਅਰ ਕਰਨਾ। ਬਾਵਾ ਬਲਵੰਤ ਜੀ ਦਾ ਜਨਮ ਉੱਨੀ ਸੌ ਪੰਦਰਾਂ ਈਸਵੀ ਨੂੰ ਪਿੰਡ ਨੇਸ਼ਟਾ, ਜ਼ਿਲ੍ਹਾ ਅੰਮ੍ਰਿਤਸਰ ਦੇ ਠਾਕਰ ਦੀਨਾਨਾਥ ਦੇ ਘਰ ਹੋਇਆ। ਉਸ ਦੇ ਪੜਦਾਦਾ ਲਾਲਾ ਮਿਸਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵੈਦਾਂ ਵਿੱਚੋਂ ਇੱਕ ਸਨ ਤੇ ਉਹਨਾਂ ਦਾ ਭਤੀਜਾ ਸ਼ਾਮ ਸਿੰਘ ਅਟਾਰੀ ਵਾਲਿਆਂ ਦਾ ਕੁਲ ਵੈਦ ਸੀ, ਭਾਵ ਬਾਲਾ ਬਾਬਾ ਬਲਵੰਤ ਜੀ ਦਾ। ਅਟਾਰੀ ਦੇ ਸਰਦਾਰਾਂ ਵੱਲੋਂ ਇਸ ਪਰਿਵਾਰ ਨੂੰ ਨੇਸ਼ਟਾ ਵਿਖੇ ਜ਼ਮੀਨ ਮਿਲੀ ਹੋਈ ਸੀ, ਭਾਵ ਉਸ ਪਿੰਡ ਵਿੱਚ, ਜੋ ਅੰਗਰੇਜ਼ ਹਕੂਮਤ ਦੇ ਸਥਾਪਿਤ ਹੋਣ ਨਾਲ ਖੋਹ ਲਈ ਗਈ। ਪਰਿਵਾਰ ਆਰਥਿਕ ਪੱਖੋਂ ਸੰਕਟਗ੍ਰਸਤ ਹੋ ਗਿਆ। ਇਸ ਹਾਲਤ ਵਿੱਚ ਬਾਬਾ ਬਲਵੰਤ ਜੀ ਸਿਰਫ ਮੁੱਢਲੀ ਸਿੱਖਿਆ ਹੀ ਹਾਸਲ ਕਰ ਸਕੇ। ਛੋਟੀ ਉਮਰ ਵਿੱਚ ਹੀ ਉਹਨਾਂ ਨੂੰ ਮੁਨੀਮੀ ਦੇ ਕੰਮ ਤੇ ਲਾ ਦਿੱਤਾ ਗਿਆ। ਬਾਬਾ ਬਲਵੰਤ ਜੀ ਨੇ ਆਪਣੇ ਪਿਤਾ ਤੋਂ ਹੀ ਹਿੰਦੀ, ਸੰਸਕ੍ਰਿਤੀ ਸੰਸਕ੍ਰਿਤ, ਉਰਦੂ ਤੇ ਫਾਰਸੀ ਦੀ ਸਿੱਖਿਆ ਹਾਸਲ ਕੀਤੀ। ਬਚਪਨ ਤੋਂ ਲੈ ਕੇ ਜੀਵਨ ਦੇ ਆਖਰੀ ਪਲਾਂ ਤੱਕ ਉਹ ਆਰਥਿਕ ਤੰਗੀਆਂ ਦਾ ਸ਼ਿਕਾਰ ਰਹੇ। ਗਰੀਬੀ ਅਤੇ ਮਿਹਨਤ ਮੁਸ਼ੱਕਤ ਦੇ ਜੀਵਨ ਦਾ ਇਹੀ ਨੇੜਲਾ ਜਿਹੜਾ ਉਹਨਾਂ ਦਾ ਅਨੁਭਵ ਸੀ, ਅੱਗੇ ਜਾ ਕੇ ਉਹਨਾਂ ਦੀ ਪ੍ਰਗਤਵਾਦੀ ਚੇਤਨਾ ਦਾ ਅੰਗ ਬਣਿਆ। ਛੱਬੀ ਜੂਨ ਉੱਨੀ ਸੌ ਬਹੱਤਰ ਈਸਵੀ ਨੂੰ ਦੀ ਦੁਪਹਿਰ ਨੂੰ ਦਿੱਲੀ ਦੀਆਂ ਸੜਕਾਂ 'ਤੇ ਲੂ ਲੱਗਣ ਨਾਲ, ਭਾਵ ਗਰਮ ਹਵਾ ਦੇ ਨਾਲ ਉਹਨਾਂ ਦਾ ਦੇਹਾਂਤ ਹੋ ਗਿਆ। ਇਹ ਸੀ ਉਹਨਾਂ ਦੀ ਬਹੁਤ ਸੰਖੇਪ ਜੀਵਨੀ, ਤੇ ਜਿਹੜੀ ਮੈਂ ਤੁਹਾਡੇ ਨਾਲ ਕਵਿਤਾ ਸਾਂਝੀ ਕਰਨੀ ਹੈ ਉਹਦੇ ਬਾਅਦ ਬਾਬਤ ਮੈਂ ਦੋ ਸ਼ਬਦ ਆਪ ਜੀ ਨਾਲ ਸਾਂਝੇ ਕਰਦਾ ਹਾਂ। ਇਹ ਨਜ਼ਮ ਪ੍ਰਗਤੀਵਾਦੀ ਵਿਚਾਰਧਾਰਾ ਦੇ ਨਜ਼ਰੀਏ ਤੋਂ ਇਸ ਸੰਸਾਰ ਦੇ ਯਥਾਰਥ ਅਤੇ ਸੱਚ ਨੂੰ ਬਿਆਨ ਦੀ ਬਾਬਾ ਬਲਵੰਤ ਦੀ ਅਹਿਮ ਕਾਵਿ ਰਚਨਾ ਹੈ। ਇਹ ਵਿਚਾਰਧਾਰਾ ਉਸ ਉਸ ਦੇ ਮੌਲਿਕ ਚਿੰਤਨ ਵਿੱਚ ਰਚੀ ਹੋਈ ਹੈ। ਕਵੀ ਇਸ ਸੰਸਾਰ ਅਤੇ ਮਨੁੱਖੀ ਜੀਵਨ ਦੀ ਹੋਂਦ ਬਾਰੇ ਵਿਚਾਰਵਾਦੀ ਸੰਕਲਪਾਂ ਨੂੰ ਰੱਦ ਕਰਕੇ ਦਵੰਤਵਾਦੀ, ਪਦਾਰਥਵਾਦੀ ਫਲਸਫੇ ਅਨੁਸਾਰ ਬਾਹਰੀ ਜਗਤ ਤੇ ਮਨੁੱਖੀ ਚੇਤਨਾ ਦੇ ਯਥਾਰਥਕ ਸਰੂਪ ਦੀ ਵਿਆਖਿਆ ਕਰਦਾ ਹੈ। ਕਵਿਤਾ ਦੇ ਤਿੰਨ ਭਾਗ ਹਨ। ਪਹਿਲੇ ਭਾਗ ਵਿੱਚ ਇਸ ਸੰਸਾਰ ਨੂੰ ਮਾਇਆ, ਛਲ, ਭਰਮ, ਪਰਛਾਵਾਂ ਤੇ ਨਾਸ਼ਵਾਨ ਸਮਝਣ ਵਾਲੇ ਵਿਚਾਰਾਂ ਨੂੰ ਉਹਨਾਂ ਨੇ ਰੱਦ ਕੀਤਾ ਹੈ। ਦੂਜੇ ਭਾਗ ਵਿੱਚ ਪਦਾਰਥ ਦੇ ਨਿਰੰਤਰ ਗਤੀਸ਼ੀਲ ਤੇ ਬਦਲਦੇ ਰਹਿਣ ਨੂੰ ਹੀ ਜ਼ਿੰਦਗੀ ਦੀ ਚੂਲ ਦਰਸਾਇਆ ਗਿਆ। ਕਵੀ ਅਨੁਸਾਰ ਦੁਨੀਆ ਨੂੰ ਨਾਸ਼ਵਾਨ ਤੇ ਖਾਕੀ ਕਹਿ ਕੇ ਇਸ ਦੀ ਸੱਚਾਈ ਤੋਂ ਮੁਨਕਰ ਹੋਣ ਵਾਲੇ ਜਾਣੇ ਅਣਜਾਣੇ ਰੂਪ ਵਿੱਚ ਹਾਕਮ ਸ਼੍ਰੇਣੀ ਦਾ ਪੱਖ ਹੀ ਪੂਰਦੇ ਹਨ, ਜਿਸ ਕਰਕੇ ਅਸਮਾਨਤਾ ਵਾਲਾ ਸਮਾਜਿਕ ਰਾਜਸੀ ਪ੍ਰਬੰਧ ਕਾਇਮ ਹੈ ਤੇ ਸਧਾਰਨ ਲੋਕ ਗਰੀਬੀ ਤੇ ਗੁਲਾਮੀ ਦਾ ਸੰਤਾਪ ਭੋਗ ਰਹੇ ਹਨ। ਤੀਸਰੇ ਭਾਗ ਵਿੱਚ ਸੰਸਾਰ ਦੇ ਪੂਰੇ ਪਸਾਰੇ ਨੂੰ ਕਿਰਤ ਦੀ ਸਿਰਜਣਾ ਸਿਰਜਣਾ ਤੇ ਹਕੀਕਤ ਹਕੀਕਤ ਦਰਸਾਇਆ ਗਿਆ ਹੈ। ਮਨੁੱਖੀ ਚੇਤਨਾ ਦਾ ਵਿਕਾਸ ਵੀ ਪਦਾਰਥ ਤੋਂ ਹੀ ਹੋਇਆ ਸਵੀਕਾਰ ਕੀਤਾ ਗਿਆ ਹੈ। ਭਾਵ ਇਹ ਬਾਬਾ ਬਲਵੰਤ ਜੀ ਦੇ ਵਿਚਾਰ ਨੇ। ਇਹ ਕਵਿਤਾ ਮਨੁੱਖੀ ਹੋਂਦ ਦੇ ਬੁਨਿਆਦੀ ਦਾਰਸ਼ਨਿਕ ਸਵਾਲਾਂ ਨੂੰ ਤਾਰਕਿਕ ਤਾਰਕਿਕ ਦ੍ਰਿਸ਼ਟੀ ਤੋਂ ਮੁਤਾਬਕ ਹੁੰਦੀ ਹੈ। ਤੇ ਆਓ ਉਹਨਾਂ ਦੀ ਜਿਹੜੀ ਇਹ ਕਵਿਤਾ ਹੈ ਮੈਂ ਆਪ ਜੀ ਨਾਲ ਸਾਂਝੀ ਕਰਦਾ ਹਾਂ। ਦੁਨੀਆ, ਜਿਹਦੇ ਕਿ ਜਿਵੇਂ ਕਿ ਤੁਹਾਨੂੰ ਬੇਨਤੀ ਕੀਤੀ ਹੈ ਕਿ ਤਿੰਨ ਭਾਗ ਨੇ। ਕੋਈ ਮਾਣ ਕੇ ਇਸ ਦੁਨੀਆ ਦੇ ਦੁੱਖ ਸੁੱਖ, ਕੋਈ ਮਾਣ ਕੇ ਇਸ ਦੁਨੀਆ ਦੇ ਦੁੱਖ ਸੁੱਖ ਗਿਆ ਕਹਿ ਕੇ ਆਖਰ ਕਿ ਸੁਪਨਾ ਹੈ ਦੁਨੀਆ।
ਕਲਪਨਾ ਦਾ ਰੋਣਾ ਤੜਫਣਾ ਹੈ ਦੁਨੀਆ। ਉਹ ਖਾਂਦਾ ਰਿਹਾ ਧਰਤ ਦਾ ਅੰਨਦਾਣਾ, ਰਿਹਾ ਧਰਤ ਹੀ ਤੇ ਉਹ ਵਸਦਾ ਸਿਆਣਾ। ਰਿਹਾ ਜਿੰਦਾ ਦੁਨੀਆ ਦਾ ਹੀ ਪੀ ਕੇ ਪਾਣੀ, ਬਣੇ ਉਸਦੇ ਆਪਣੇ ਹੀ ਇਹ ਜਗਤ ਪ੍ਰਾਣੀ। ਕਿਵੇਂ ਸਮਝੀਏ, ਕਿਵੇਂ ਸਮਝੀਏ ਜੱਗ ਧੂੰਆਂ ਹੀ ਧੂੰਆਂ ਹੈ। ਕੋਈ ਆਖਦਾ ਹੈ ਧੂੰਆਂ ਹੈ ਇਹ ਦੁਨੀਆ, ਕੋਈ ਕਹਿ ਗਿਆ ਕਲਪਨਾ ਹੈ ਇਹ ਦੁਨੀਆ। ਕੋਈ ਧਰਤ ਮਾਤਾ ਤੇ ਸੌ ਸਾਲ ਜੀ ਕੇ, ਦਰਖਤਾਂ ਦੇ ਫਲ ਸ਼ਹਿਦ ਤੇ ਜੀਭ ਪੀ ਕੇ, ਸ਼ਹਿਦ ਤੇ ਸ਼ੀਰ ਪੀ ਕੇ, ਕਲਮ ਤੇ ਸਿਆਹੀ ਪ੍ਰਿਥਵੀ ਤੋਂ ਲੈ ਕੇ ਗਿਆ ਫੇਰ ਦੁਨੀਆ ਨੂੰ ਲਿਖ ਕੇ ਤੇ ਕਹਿ ਕੇ, ਇਹ ਝੂਠੀ ਹੈ ਦੁਨੀਆ। ਕੋ ਕੋਈ ਦਿਨ ਦੀ ਦੁਨੀਆ, ਕੋਈ ਪਲ ਦਾ ਜੀਵਨ, ਕੋਈ ਛਿਨ ਦੀ ਦੁਨੀਆ। ਸਦਾ ਇਸ ਦੁਨੀਆ ਦੇ ਆਨੰਦ ਲੈ ਕੇ ਕੋਈ ਕਹਿ ਗਿਆ ਇੱਕ ਸਾਇਆ ਹੈ ਦੁਨੀਆ। ਕਈ ਯਾਦਗਾਰਾਂ ਜਗਤ ਤੇ ਬਣਾ ਕੇ ਕੋਈ ਕਹਿ ਗਿਆ ਸਿਰਫ ਮਾਇਆ ਹੈ ਦੁਨੀਆ। ਅਸਲ ਹੋਰ ਹੈ, ਇੱਕ ਧੋਖਾ ਹੈ ਦੁਨੀਆ। ਕੋਈ ਕਹਿ ਗਿਆ ਵਾ ਦਾ ਝੋਕਾ ਹੈ ਦੁਨੀਆ। ਇਹ ਪਹਿਲਾ ਪਾਰਟ ਸੀ। ਹੁਣ ਉਹ ਦੂਸਰੇ ਦੇ ਵਿੱਚ ਸਾਨੂੰ ਕੀ ਦੱਸ ਰਹੇ ਨੇ? ਹਜ਼ਾਰਾਂ ਹੀ ਸਾਲੋਂ ਸਾਲਾਂ ਤੋਂ ਇਹ ਕਹਿਣ ਵਾਲੇ ਕਈ ਤੁਰ ਗਏ ਇਹ, ਪਰ ਇਹ ਬਾਕੀ ਹੈ ਦੁਨੀਆ। ਉਹ ਤੱਤਾਂ ਦੀ ਕੁਛ ਅਸਲੀਅਤ ਹੀ ਨਾ ਸਮਝੇ, ਜੋ ਕਹਿੰਦੇ ਰਹੇ ਫਾਨੀ ਖਾਨੀ ਹੈ ਦੁਨੀਆ। ਬੜੇ ਪੇਚ ਖਾ ਖਾ ਕੇ ਚੱਲਦੀ ਹੈ ਦੁਨੀਆ। ਇਹ ਮਰਦੀ ਨਹੀਂ ਪਰ ਬਦਲਦੀ ਹੈ ਦੁਨੀਆ। ਹੈ ਬਦਲੀ ਦਾ ਚਿੰਨ੍ਹ ਦਿਨ ਜ਼ਿੰਦਗੀ ਦਾ ਸਵੇਰਾ, ਨਹੀਂ ਮੌਤ ਦਾ ਜਗਤ ਜੀਵੰਤ ਹਨੇਰਾ। ਜਗਤ ਕੁਛ ਨਹੀਂ ਇਹ ਸ਼ਬਦ ਕਹਿਣ ਵਾਲਾ ਪੈਗੰਬਰ ਜਾਂ ਹੋਵੇ ਕੋਈ ਅੰਨਦਾਤਾ।
ਪੈਗੰਬਰ ਜਾਂ ਹੋਵੇ ਕੋਈ ਅੱਲਾਹ ਤਾਲਾ, ਕੋਈ ਪੀਰ ਹੋਵੇ ਕਿ ਅਵਤਾਰ ਹੋਵੇ, ਰਿਸ਼ੀ ਹੋਵੇ ਭਾਵੇਂ ਕਲਾਕਾਰ ਹੋਵੇ, ਉਹ ਅਣਜਾਣੇ ਜਾਣੇ ਹੈ ਸਾਹਾਂ ਦੀ ਸਾਥੀ, ਸ਼ਾਹਾਂ ਦੀ ਸਾਥੀ। ਗਰੀਬੀ ਗੁਲਾਮੀ ਵਧੀ ਇਸ ਤੋਂ ਹੀ। ਹੁਣ ਤੀਸਰੇ ਜਿਹੜੇ ਉਹ ਭਾਗ ਹੈ, ਉਹ ਆਪਣੇ ਵਿਚਾਰ ਦੱਸਦੇ ਨੇ। ਹਕੀਕਤ ਹੈ ਦੁਨੀਆ, ਸਚਾਈ ਹੈ ਦੁਨੀਆ, ਵੀ ਜੋ ਕੁਛ ਹੈ ਇੱਥੇ ਹੀ ਹੈ। ਮਨੁੱਖਾਂ ਦੀ ਮਿਹਨਤ ਤੇ ਜੀਵਨ ਦੀ ਚਾਹ ਨੇ ਸਗੋਂ ਹੋਰ ਸੋਹਣੀ ਬਣਾਈ ਹੈ ਦੁਨੀਆ। ਹਕੀਕਤ ਹੈ ਸੂਰਜ, ਹਕੀਕਤ ਹੈ ਪਾਣੀ, ਹਕੀਕਤ ਹੈ ਮਾਦੇ ਦੀ ਹਰਕਤ ਰਵਾਨੀ, ਹਕੀਕਤ ਹੈ ਖੇਤਾਂ ਦਾ ਕੱਟਣਾ ਤੇ ਉੱਗਣਾ, ਹਕੀਕਤ ਹੈ ਤੱਤਾਂ ਦਾ ਇਹ ਕਾਰਖਾਨਾ। ਹੈ ਮਾਦਾ ਤੇ ਮਾਦੇ ਦੀ ਹਰਕਤ ਅਨਾਦੀ, ਅਕਲ ਰੂਹ ਮਨੁੱਖ ਸਭ ਨੇ ਇਸ ਦੀ ਆਬਾਦੀ। ਨਾ ਸੁਫਨਾ ਨਾ ਕੋਈ ਦਵਾਈ ਹੈ ਦੁਨੀਆ, ਨਾ ਧੋਖਾ ਨਾ ਕੋਈ ਬੁਰਾਈ ਹੈ ਦੁਨੀਆ। ਹਕੀਕਤ ਹੈ ਦੁਨੀਆ, ਸਚਾਈ ਹੈ ਦੁਨੀਆ, ਹਕੀਕਤ ਹੈ ਦੁਨੀਆ, ਸਚਾਈ ਹੈ ਦੁਨੀਆ। ਇਹ ਸੀ ਬਾਬਾ ਬਲਵੰਤ ਜੀ ਦੀ ਇਹ ਕਵਿਤਾ। ਤੇ ਅੱਜ ਲਈ ਇੰਨਾ ਹੀ। ਤੇ ਮੇਰੀ ਫਿਰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪ ਸਾਰੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੇਰੇ YouTube channel ਨੂੰ ਵੀ ਸਬਸਕ੍ਰਾਈਬ ਕਰੋ ਤੇ ਕਰਾਓ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਸ ਵੀਡੀਓ ਦਾ ਆਨੰਦ ਮਾਣੋਗੇ ਜਾਂ ਮਾਣਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।